ਪੰਜਾਬ ਦੇ ਪੁਲਿਸ ਵਿਭਾਗ ਦੇ ਵਿੱਚ ਹਲਚਲ ਮੱਚੀ ਪਈ ਹੈ। ਇੱਕ ਪਾਸੇ DIG ਹਰਚਰਨ ਭੁੱਲਰ ਦਾ ਮਾਮਲਾ ਹੈ ਜਿਹੜਾ ਐਡਰੈਸ ਕਰਨਾ ਜ਼ਰੂਰੀ ਹੈ। DIG ਹਰਚਰਨ ਭੁੱਲਰ ਨੂੰ ਜ਼ਮਾਨਤ ਮਿਲੀ ਹੈ, ਉਹਨੂੰ ਐਡਰੈਸ ਕਰਨਾ ਜ਼ਰੂਰੀ ਹੈ, ਤੇ ਦੂਜੇ ਪਾਸੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਜਿਹੜੇ ਪ੍ਰਮੋਟ ਹੋ ਕੇ DIG ਬਣ ਗਏ ਨੇ, ਉਹਨਾਂ ਬਾਰੇ ਚਰਚਾ ਕਰਨੀ ਜ਼ਰੂਰੀ ਹੈ। ਪੰਜਾਬ ਪੁਲਿਸ ਦੇ ਵਿੱਚ ਜੋ ਇਹ ਨਵੀਆਂ ਚੀਜ਼ਾਂ ਵੇਖਣ ਨੂੰ ਮਿਲ ਰਹੀਆਂ ਨੇ, ਇਹਨਾਂ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਇਹ ਦੋ ਮੁੱਦੇ ਵਿਚਾਰਨੇ ਜ਼ਰੂਰੀ ਨੇ, ਹੋਰ ਵੀ ਇੱਕ ਅੱਧੀ ਗੱਲ ਕਰਾਂਗੇ, ਪਰ ਸ਼ੁਰੂਆਤ ਕਰਦੇ ਹਾਂ DIG ਹਰਚਰਨ ਭੁੱਲਰ ਮਾਮਲੇ ਤੋਂ। CBI ਦੇ ਕੋਲ ਇਹ ਕੇਸ ਸੀਗਾ, ਜਾਂਚ ਕੀਤੀ ਜਾ ਰਹੀ ਸੀ, ਪਰ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਇੱਕ ਕੇਸ ਦੇ ਵਿੱਚ। ਇਹ ਇਹਨੂੰ ਖੋਲ ਕੇ ਦੱਸੋ ਕਿ ਆਖਿਰ ਇਹ ਜ਼ਮਾਨਤ ਹੈ ਕੀ, ਉਹ ਮਿਲੀ ਕਿਉਂ ਹੈ, ਕਿਸ ਕਾਰਨ ਵਾਸਤੇ ਮਿਲੀ ਹੈ?
ਭੁੱਲਰ ਤੇ ਸ਼ਾਇਦ ਆਪਾਂ ਪਹਿਲਾਂ ਵੀ ਇੰਟਰਵਿਊ ਹੋਈ ਸੀ ਸਾਡੇ, ਭੁੱਲਰ ਤੇ ਤਿੰਨ ਚਾਰ ਮੁਕੱਦਮੇ ਦਰਜ ਹੋਏ ਠੀਕ ਹੈ ਨਾ।
ਜੀ,
ਹੁਣ CBI ਇਨਕੁਆਇਰੀ ਕਰ ਰਹੀ ਵੀ ਇਹਦੀ ਪੂਰੀ ਡੂੰਘਾਈ ਦੇ ਨਾਲ। ਆਮਦਨ ਤੋਂ ਵੱਧ ਪ੍ਰਾਪਰਟੀ ਵਾਲੇ ਕੇਸ ਦੀ ਉਹਦੀ ਜ਼ਮਾਨਤ ਗਈ ਹੋ।
ਹੂੰ
ਹੁਣ ਆਮਦਨ ਤੋਂ ਵੱਧ ਪ੍ਰਾਪਰਟੀ ਦੇ ਵਿੱਚ ਪੁਲਿਸ ਨੇ ਜੋ ਪੰਜਾਬੀ ਕਹਿੰਦੇ A ਤੋਂ Z ਜੋ ਕੁਝ ਉਹਨਾਂ ਨੂੰ ਮਿਲਣਾ ਸੀ ਤਕਰੀਬਨ ਉਹਨਾਂ ਨੇ ਸਾਰਾ ਕੁਝ ਇਕੱਠਾ ਕਰ ਲਿਆ। ਕੋਈ ਮਤਲਬ ਕਸਰ ਉਹਨਾਂ ਨੇ ਛੱਡੀ ਨਹੀਂ ਵੀ ਜਿਹੜੀ ਕੋਈ ਭੁੱਲਰ ਦੀ ਆਹ ਚੀਜ਼ ਰਹਿ ਗਈ ਹੈ ਤੇ ਆਹ ਕਰਨ ਵਾਲੀ। ਜਦੋਂ ਸਾਰਾ ਕੁਝ ਉਹਨਾਂ ਨੇ ਇਕੱਠਾ ਕਰ ਲਿਆ ਤੇ ਚਲਾਨ ਦੇਣ ਵਾਲਾ ਰਹਿੰਦਾ, ਚਲਾਨ ਕੋਈ ਨਹੀਂ ਦਿੱਤਾ ਜਾਊਗਾ, ਚਲਾਨ ਜੇ ਬਾਕੀ ਇਹ ਵੀ ਕੇਸਾਂ ਦਾ ਰਹਿੰਦਾ, ਜੇ ਬਾਕੀ ਵੀ ਇਨਵੈਸਟੀਗੇਸ਼ਨ ਹੈਗੀ ਹੈ, ਹੋਰ ਵੀ ਪ੍ਰਾਪਰਟੀਆਂ ਹੈ, ਫਿਰ ਕਰਪਸ਼ਨ ਦਾ ਕੇਸ ਹੈ, ਹੋਰ ਕਈ ਕੁਛ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੇ ਜ਼ਮਾਨਤ ਉਹਨਾਂ ਨੇ ਦਿੱਤੀ ਹੈ। ਪਰ ਜ਼ਮਾਨਤ ਦੇਣਾ ਇਹ ਮਤਲਬ ਨਹੀਂ ਵੀ ਜ਼ਮਾਨਤ ਨਾਲ ਉਹ ਬੇਦੋਸ਼ਾ ਪਾਇਆ ਗਿਆ। ਕਿੰਨੇ ਕਿੰਨੇ ਉੱਤੇ ਸੰਗੀਨ ਜੁਰਮ ਲੱਗੇ ਨੇ ਔਰ ਉਹ ਸਰਕਾਰ ਦੀ ਦੇਖੋ ਕਿੱਡੀ ਸ਼ਾਬਾਸ਼ ਉਸ ਨੂੰ ਦਿੱਤੀ ਜਾਂਦੀ ਹੈ ਕਿ ਡਿਸਮਿਸ ਤੱਕ ਨਹੀਂ ਕੀਤਾ ਗਿਆ, ਸਸਪੈਂਡ ਚੱਲੀ ਜਾਂਦਾ। ਅਜੇ ਇੱਕ ਕੇਸ ਦੇ ਵਿੱਚੋਂ ਜ਼ਮਾਨਤ ਹੋਈ ਹੈ, ਅਜੇ ਤਿੰਨ ਚਾਰ ਕੇਸਾਂ ਦੇ ਵਿੱਚ ਰਹਿੰਦੀ ਜ਼ਮਾਨਤ ਹੋਣ ਤੋਂ, ਅਜੇ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਫਿਰ ਵੀ ਪੁਲਿਸ ਜਿਹੜੀ ਹੈ, ਪੁਲਿਸ ਨਹੀਂ ਆਪਾਂ ਕਹਿ ਸਰਕਾਰ ਹੀ ਕਹਿ ਦਾਂਗੇ, ਪੁਲਿਸ ਨੇ ਤੇ ਜੋ ਸਰਕਾਰ ਦੇ ਪੁਲਿਸ ਦੇ ਕੋਲ ਹੱਥ ਸੀ ਉਹਨਾਂ ਨੇ ਆਪਣਾ ਕੰਮ ਕਰਤਾ, ਅਫਸਰਾਂ ਨੇ ਜੋ ਬਣਦਾ ਸੀ ਉਹਨੂੰ ਸਸਪੈਂਡ ਕਰਨਾ ਕਰਤਾ। ਗਾਂਹ ਜਿਹੜੀ ਅਗਲੀ ਕਾਰਵਾਈ ਹੈ ਤੇ ਡਿਸਮਿਸ ਦੀ ਜਾਂ ਕੀ ਕਾਰਵਾਈ ਉਹ ਸਰਕਾਰ ਦੀ ਬਣਦੀ ਹੈ, ਸਰਕਾਰ ਕਰਦੀ ਕਿ ਨਹੀਂ ਕਰਦੀ ਹੈ ਤੇ ਸਰਕਾਰ ਨੇ ਦੇਖਣਾ। ਜਾਂ ਆਪਾਂ ਕਹਿ ਦਈਏ ਕਿ ਸਰਕਾਰ ਦੇ ਸਰਕਾਰ ਦੇ ਪਾਲੇ ਸਰਕਾਰੀ ਫਿਰ ਜਿਹੜਾ ਮੈਂ ਕਹਿੰਦਾ ਹੁੰਦਾ ਵੀ ਗੁੰਡਾ ਹੀ ਨੇ, ਹੋਰ ਕੀ ਆ।
ਇਹ ਵੈਸੇ CBI ਅਦਾਲਤ ਨੇ ਜਿਹੜੀ ਜ਼ਮਾਨਤ ਦਿੱਤੀ ਹੈ, ਇਹ ਭਲਾ ਕਿਹੜੇ ਕੇਸ ਵਿੱਚ ਦਿੱਤੀ ਗਈ ਹੈ?
ਇਹ ਆਮਦਨ ਤੋਂ ਵੱਧ ਪ੍ਰਾਪਰਟੀ ਜਿਹੜੀ ਬਣਾਈ ਹੈ ਭੁੱਲਰ ਦੀ, ਜੋ ਜੋ ਕੁਝ ਵੀ ਲੱਭਿਆ ਆਪਾਂ ਤੁਸੀਂ ਦੇਖਿਆ ਸਾਰਾ ਕੁਝ, ਕਿੰਨੀਆਂ ਕੋਠੀਆਂ, ਕਿੰਨੇ ਪਲਾਟ, ਕੀ ਕੁਝ, ਕਿੱਥੇ ਫਾਰਮ, ਸਾਰਾ ਕੁਝ ਜਿਹੜਾ ਇਹ ਉਹਦੇ ਸਬੰਧ ਦੇ ਵਿੱਚ ਜਿਹੜਾ ਅਲੱਗ ਕੇਸ ਹੋਇਆ ਸੀ ਉਹ ਦਿੱਤੀ ਜ਼ਮਾਨਤ। ਉਹ ਜ਼ਮਾਨਤ ਦਿੱਤੀ ਹੈ, ਕੋਈ ਨਹੀਂ ਅਜੇ ਬਾਕੀ ਵੀ ਬੜਾ ਕੁਝ ਰਹਿੰਦਾ ਹੈ। ਜ਼ਮਾਨਤ ਇਕੱਲੀ ਦਿੱਤਿਆਂ ਨਹੀਂ ਵੀ ਜ਼ਮਾਨਤ ਦਿੱਤਿਆਂ ਬੇਦੋਸ਼ਾ ਕਰਤਾ, ਕਿਉਂਕਿ ਮੇਰੀ ਵੀ ਜਿੰਨੀ ਕੁ ਏਜ ਹੋ ਗਈ ਹੈ ਜਿਹਦੇ ਵਿੱਚ ਮੈਂ ਦੇਖਿਆ ਕਿ CBI ਕੋਰਟ ਦੇ ਵਿੱਚ ਜ਼ਮਾਨਤ ਤੇ ਤਕਰੀਬਨ ਸਾਰਿਆਂ ਨੂੰ ਦੇ ਦਿੰਦੇ, ਪਰ ਅੱਜ ਤੱਕ CBI ਦੇ ਕੋਲੋਂ ਮੈਂ ਕੋਈ ਬੰਦਾ ਬਰੀ ਹੋਦਾ ਮੈਂ ਨਹੀਂ ਦੇਖਿਆ ਕਿ CBI ਨੇ ਉੱਤੇ ਪਰਚਾ ਦਿੱਤਾ ਹੋਵੇ ਤੇ ਉਹ ਬੰਦਾ ਬਰੀ ਹੋ ਗਿਆ।
ਹੂੰ। ਨਹੀਂ, ਇੱਕ ਇੱਕ ਜਿਹੜੀ ਚੀਜ਼ ਪੜ੍ਹਨ ਨੂੰ ਸੁਣਨ ਨੂੰ ਮਿਲ ਰਹੀ ਹੈ ਕਿ ਜਿਹੜੀ ਇਹ ਜ਼ਮਾਨਤ ਮਿਲੀ ਹੈ, ਉਹ ਇਸ ਕਰਕੇ ਮਿਲੀ ਹੈ ਕਿਉਂਕਿ ਨੱਬੇ ਦਿਨਾਂ ਦੇ ਵਿੱਚ Chargesheet ਫਾਈਲ ਨਹੀਂ ਹੋ ਸਕੀ, ਕਿਉਂਕਿ ਨੱਬੇ ਦਿਨਾਂ ਦਾ ਟੈਨਿਓਰ ਹੁੰਦਾ ਹੈ। CBI ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਤੇ ਇਹ ਤਾਂ ਨਹੀਂ ਕਿ ਅਸਲ ਦੇ ਵਿੱਚ ਕੋਈ ਸਬੂਤ ਹੈ ਹੀ ਨਹੀਂ ਕਿ Chargesheet ਹੋ ਸਕੇ। ਆਖਿਰ ਇਹ ਵਕਫਾ ਪਿਆ ਕਿਉਂ ਹੈ? ਕਿ ਨਾਰਮਲੀ ਪੈ ਜਾਂਦਾ ਇਹ?
ਇਹ ਕਿਉਂਕਿ ਕੇਸ ਸਾਰੇ ਜਿਹੜੇ ਤਿੰਨ ਚਾਰ ਕੇਸ ਹੈ, ਸਾਰੇ ਰਿਲੇਟਡ ਇੱਕ ਦੂਜੇ ਨਾਲ, ਕਿਉਂਕਿ ਬੰਦਾ ਤੇ ਪਹਿਲਾਂ ਇੱਕ ਫੜਿਆ, ਉਹਦੇ ਕੋਲੇ ਅਲੱਗ-ਅਲੱਗ ਚੀਜ਼ਾਂ ਸਾਰੀਆਂ ਰਿਲੇਟਡ ਹੋਈਆਂ, ਠੀਕ ਹੈ ਨਾ ਗੱਲ, ਕਿ ਉਹ ਪਹਿਲਾਂ ਕੇਸ ਕਰਪਸ਼ਨ ਦਾ ਹੋਇਆ ਜਿਹੜਾ ਆਮਦਨ ਤੋਂ ਵੱਧ ਪ੍ਰਾਪਰਟੀ ਦਾ ਬਾਅਦ ਚ ਹੋਇਆ ਸੀ, ਸ਼ਾਇਦ ਇਹ ਵੀ ਪਤਾ ਹੋਣਾ ਤੁਹਾਨੂੰ।
ਹੂੰ ਹੂੰ। ਜੀ ਜੀ।
ਤੇ ਉਹ ਨੈਚੁਰਲੀ ਗੱਲ ਹੈ ਵੀ ਇਹਨਾਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਚੱਲਦੀ ਚੱਲਦੀ ਤੇ ਨਾਲ ਅਲੱਗ-ਅਲੱਗ ਕੇਸ ਦਰਜ ਹੋਏ, ਕਿਉਂਕਿ ਉਹਦੇ ਵਿੱਚ ਉਹ ਜੋ ਪੁਲਿਸ ਨੇ ਕਰਨਾ ਸੀ ਕਰ ਲਿਆ। ਚਲਾਨ ਦੀ ਕੋਈ ਗੱਲ ਨਹੀਂ, ਚਲਾਨ ਚਾਰ ਦਿਨ ਲੇਟ ਹੋ ਗਿਆ ਤਾਂ ਕੀ ਹੋ ਗਿਆ।
ਨਹੀਂ, ਆਮੂਮਨ ਇਹ ਦੇਰੀ ਹੋ ਜਾਂਦੀ ਹੁੰਦੀ ਹੈ ਅਦਾਲਤਾਂ 'ਚ।
ਉਹ ਹੋ ਜਾਂਦੀ ਕਈ ਵਾਰੀ, ਜਦੋਂ ਹੁਣ ਦੋ ਤਿੰਨ ਇਕੱਠੇ ਕੇਸ ਹੋ ਜਾਏ ਤਾਂ ਕਈ ਵਾਰੀ ਇਹ ਦੇਰੀ ਹੋ ਜਾਂਦੀ ਹੈ।
ਅੱਛਾ।
ਉਹ ਦੇਰੀ ਹੋ ਗਈ ਤੇ ਕੋਈ ਨਹੀਂ, ਇੱਕ ਜ਼ਮਾਨਤ ਹੋਈ ਹੈ ਤੇ ਬਾਕੀ ਦੋ ਤਿੰਨ ਕੇਸਾਂ ਦੀ ਰਹਿੰਦੀ ਜ਼ਮਾਨਤ ਅਜੇ ਅਜੇ ਉਹਦੇ ਕਿਹੜਾ ਕਰਪਸ਼ਨ ਦੀ ਜ਼ਮਾਨਤ ਹੋ ਗਈ ਜਾਂ ਕੋਈ ਹੋਰ ਹੋ ਗਈ ਹੈ।
ਹੂੰ ਹੂੰ
ਇਹ ਜ਼ਮਾਨਤ ਹੋ ਗਈ ਤੇ ਆਪਾਂ ਇਹ ਨਹੀਂ ਕਹਿੰਦੇ ਵੀ ਇਹਨੂੰ ਛੱਡ ਦਿੱਤਾ ਅਜੇ ਤੇ ਚੱਲੇਗਾ ਕੰਮ ਇਹ ਸਭ।
ਹੂੰ
ਇਹ ਕੰਮ ਲੰਮੇ ਚੱਲਦੇ। ਮੈਂ ਗੱਲ ਕਰਦਾ ਵੀ ਦੇਖੋ ਪੁਲਿਸ ਦਾ ਸਾਡੀ ਦਾ ਕੀ ਹਾਲ ਹੋ ਰਿਹਾ। ਇੱਕ ਪਾਸੇ DIG ਅੰਦਰ ਬੈਠਾ ਸਸਪੈਂਡ ਹੋਇਆ ਤੇ ਕੰਮ ਕਰਨ ਵਾਲੇ ਅਫਸਰਾਂ ਦੀ ਪ੍ਰਮੋਸ਼ਨਾਂ ਵੀ ਹੋਈਆਂ।
ਹੂੰ ਹੂੰ
ਇਹਦਾ ਮਤਲਬ ਸਾਡੀ ਪੁਲਿਸ ਕੰਮ ਕਰ ਵੀ ਰਹੀ ਹੈ ਕਿਤੇ, ਜਾਂ ਆਪਾਂ ਕਹਿ ਦਈਏ ਕਿ ਸਾਡੇ ਮਿਹਰਬਾਨ ਅਫਸਰ ਇਹਨਾਂ ਨੂੰ ਪ੍ਰਮੋਟ ਵੀ ਕਰ ਰਹੇ ਨੇ, ਕਿਉਂਕਿ ਜਿਨ੍ਹਾਂ ਦੀ ਸੀਨੀਅਰਟੀ ਬਣਦੀ ਉਹਨਾਂ ਨੂੰ DIG ਵੀ ਬਣਾਉਣਾ, ਆਈਜੀ ਵੀ ਬਣਾਏ ਨੇ, ਏਡੀਜੀਪੀ ਵੀ ਬਣਾਇਆ, ਉਹ ਬਣਦੀ ਉਹ ਜੋ ਬਣਦੀ ਉਹ ਕਰ ਰਹੀ ਹੈ।
ਹੂੰ
ਪਰ ਮੈਂ ਗੱਲ ਕਰਦਾ ਇੱਥੇ ਇਹ ਗੱਲ ਕਿ ਬੰਦੇ ਅਫਸਰ ਸਾਡੇ ਪ੍ਰਮੋਟ ਹੋ ਗਏ, ਲਾਏ ਅਜੇ ਕਿਤੇ ਵੀ।
ਹੂੰ
ਫਿਰ ਗੱਲ ਤੇ ਉੱਥੇ ਸਰਕਾਰ ਵਾਲੀ ਆ ਗਈ ਨਾ ਵੀ ਹੁਣ ਸਰਕਾਰ ਦੀ ਮਰਜ਼ੀ ਹੈ ਵੀ ਕਿਹੜਾ ਅਟੈਚੀ ਦਿੰਦਾ ਤੇ ਕਿਹੜਾ ਨਹੀਂ ਦਿੰਦਾ। ਮੈਂ ਤੇ ਇੱਕੋ ਗੱਲ ਕਹਿਣਾ ਉਹਨਾਂ ਬਾਰੇ।
ਨਹੀਂ, ਇਹ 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 ਕਿਹਦੀ ਗੱਲ ਕਰ ਰਹੇ ਹੋ ਤੁਸੀਂ?
ਹੁਣ ਜਿੰਨੇ ਪ੍ਰਮੋਟ ਹੋਏ, ਇੱਕ ਅਫਸਰ ਨਹੀਂ, ਕਿੰਨੇ ਛੇ ਇੱਕ ਸੱਤ, ਮੇਰੇ ਖਿਆਲ ਛੇ ਇੱਕ ਸੱਤ DIG ਪ੍ਰਮੋਟ ਹੋਏ ਨੇ, ਵਿੱਚ ਅਮਨੀਤ ਕੌਂਡਲ ਵੀ ਹੋਏ ਨੇ ਤੇ ਪਲੱਸ ਆਈਜੀ ਵੀ ਪ੍ਰਮੋਟ ਹੋਏ ਨੇ, ਰਾਜਪਾਲ ਜੀ ਜਿਹੜੇ ਆਪਣੇ DIC DIG ਰਾਜਪਾਲ ਪਲੱਸ ਹੋਰ ਸੀ ਨਾਲ, ਇਸ ਤੋਂ ਇਲਾਵਾ ਏਡੀਜੀ ਪ੍ਰਮੋਟ ਹੋਏ।
ਅਮਨੀਤ ਕੌਂਡਲ ਉਹਨਾਂ 'ਚ ਹੈਗੇ ਨੇ। ਹੂੰ ਹੂੰ
ਲਾਏ ਹਜੇ ਕਿਤੇ ਨਹੀਂ, ਪ੍ਰਮੋਟ ਇਕੱਲੇ ਦਾ ਦੱਸਿਆ, ਮੈਸੇਜ ਆਇਆ, ਆਰਡਰ ਆਰਡਰ ਪਏ ਸਾਰੇ ਪੜ੍ਹੇ ਨੇ, ਲਾਏ ਹਜੇ ਕਿਤੇ ਨਹੀਂ।
ਹੂੰ
ਸਰਕਾਰ ਇਹ ਕੀ ਗੱਲ ਕਰਦੀ ਵੀ ਪ੍ਰਮੋਟ ਹੋਏ ਤਾਂ ਤੁਸੀਂ ਨਾਲ ਲਾਓ, ਤੁਸੀਂ ਕਿਉਂ ਨਹੀਂ ਲਾਉਂਦੇ?
ਹੂੰ
ਬਾਅਦ ਚ ਤੁਸੀਂ ਜੋ ਦੇਖਦੇ ਹੋ ਵੀ ਆ ਹੁਣ ਬੰਦੇ ਨੂੰ ਇੱਥੇ ਲਾ ਦਈਏ, ਕਿਸੇ ਨੂੰ ਸਸਪੈਂਡ ਕਰ ਦਿੰਦੇ ਹੋ, ਅਫਸਰਾਂ ਨੂੰ ਤੁਸੀਂ ਆਈਪੀਐਸ ਨੂੰ ਸਸਪੈਂਡ ਕਰ ਜਾਂ ਡੀਐਸਪੀ ਸਸਪੈਂਡ ਕਰੀ ਜਾਂਦਾ, ਕੰਮ ਕੌਣ ਕਰੇਗਾ?
ਹੂੰ
ਕੰਮ ਕਰਨ ਦਾ ਨਾਲ ਦਾ ਤਰੀਕਾ ਤਾਂ ਫਿਰ ਇਹੋ ਹੀ ਆ ਵੀ ਮਾਹੌਲ ਤੁਸੀਂ ਪੰਜਾਬ ਦਾ ਵਿਗੜਦਾ ਹੀ ਦੇਖਦੇ ਹੋ, ਸੁਧਰਦਾ ਤਾਂ ਕਿਤੇ ਦਿਖਦਾ ਨਹੀਂ ਪਿਆ।
ਹੂੰ
ਰੋਜ਼ ਹੀ ਕੋਈ ਨਾ ਕੋਈ ਕਿਤੇ ਮਰਡਰ ਹੋਇਆ ਹੁੰਦਾ, ਕਿਤੇ ਨਾ ਕਿਤੇ ਮਰਡਰ ਹੋਇਆ ਹੁੰਦਾ।
ਹੂੰ
ਆ ਤਰਨ ਤਾਰਨ ਦਾ ਰੌਲਾ ਪੈਂਦਾ, ਮੁੰਡਾ ਮਾਰਤਾ, ਚਾਲੀ ਪੰਜਾਹ ਕਿੱਲੇ ਜ਼ਮੀਨ ਉਹਦੀ ਸੀ, ਮੁੰਡੇ ਨੇ ਦੱਸ ਇੱਕ ਧਮਕੀ ਦੇ ਕੇ ਨਹੀਂ ਪੈਸੇ ਦਿੱਤੇ, ਬੰਦਾ ਮਾਰਤਾ।
ਹੂੰ ਹੂੰ
ਕਦੀ ਸਰਕਾਰ ਨੇ ਜਾਂ ਸਾਡੇ ਅਫਸਰਾਂ ਨੇ ਕਦੀ ਇਹ ਨਹੀਂ ਸੋਚਿਆ ਕਿ ਜਿੰਨੇ ਵੀ ਬੰਦੇ ਜੇ ਗਲਤ ਲਾਈਨ ਤੇ ਚਲੇ ਗਏ।
ਹੂੰ
ਮੈਂ ਭਗਵੰਤ ਮਾਨ ਜੀ ਦੀ ਕੱਲ ਇੱਕ ਨਾ ਵੀਡੀਓ ਸੁਣਦਾ ਪਿਆ ਸੀ ਮੁੱਖ ਮੰਤਰੀ ਪੰਜਾਬ ਦੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਇਹ ਕਹਿ ਰਹੇ ਸੀ ਕਿ ਇਹ ਪੰਜ ਸਾਲ ਬਾਅਦ ਜਿਹੜੇ ਫੌਜ 'ਚ ਭਰਤੀ ਕੀਤੇ ਨੇ ਬੰਦੇ, ਇਹ ਰਿਟਾਇਰ ਹੋ ਰਹੇ ਨੇ, ਟ੍ਰੇਨਡ ਬੰਦੇ ਆ ਕੇ ਰਿਟਾਇਰ ਹੋ ਕੇ ਆਪਾਂ ਨੂੰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਨੌਕਰੀ ਦੇਣੀ ਪੈਣੀ ਹੈ।
ਹੂੰ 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 ਹੂੰ
ਨਹੀਂ ਤੇ ਇਹ ਟ੍ਰੇਨਡ ਆਰਮੀ ਅਫਸਰ ਜਿਹੜੇ ਆਰਮੀ ਵਾਲੇ ਰਿਟਾਇਰ ਹੋਣੇ ਨੇ, ਕਿਤੇ ਗਲਤ ਲਾਈਨ ਤੇ ਨਾ ਪੈ ਜਾਣ।
ਹੂੰ
ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਨੰਬਰ ਬਣਾਉਣ ਵਾਸਤੇ ਇਹ ਖਬਰ ਤੇ ਤੁਸੀਂ ਲਾਤੀ, ਅਸੀਂ ਤੁਹਾਨੂੰ ਪੰਜਾਬ ਦੇ ਪੁਲਿਸ ਦੇ ਮੁਲਾਜ਼ਮਾਂ ਦੀ ਕਈ ਵਾਰੀ ਤੁਹਾਨੂੰ ਲਿਖਤੀ ਪੜਤੀ ਮਿਲ ਕੇ ਵੀ ਦੱਸ ਚੁੱਕੇ ਹਾਂ ਕਿ ਟ੍ਰੇਨਡ ਪੰਜਾਬ ਪੁਲਿਸ ਦੇ ਅਫਸਰ ਜਿਹੜੇ ਤੁਸੀਂ ਬਿਨਾਂ ਕਿਸੇ ਗੱਲਾਂ ਤੋਂ ਡਿਸਮਿਸ, ਕੋਈ ਛੋਟੀ ਜਿਹੀ ਗੈਰ ਹਾਜ਼ਰੀ ਤੋਂ ਡਿਸਮਿਸ, ਕੋਈ ਅੰਡਰ ਟ੍ਰਾਇਲ ਕੇਸ 'ਚ ਡਿਸਮਿਸ ਹੈ, ਕੋਈ ਬਰੀ ਕੇਸ, ਇਹਨਾਂ ਦੀ ਤੁਸੀਂ ਸੁਣਨੀ ਨਹੀਂ, ਉਹਨਾਂ ਦੀ ਤੁਸੀਂ, ਕਿਉਂਕਿ ਉਹ ਮੋਦੀ ਸਾਹਿਬ ਦੇ ਤੁਸੀਂ ਵਿਰੁੱਧ ਬੋਲਣ ਦਾ ਪੁਆਇੰਟ ਸੀ ਜਿਹੜਾ ਤੁਹਾਡੇ ਬਾਰੇ ਇਹ ਸੋਚਣ ਵਾਲੀ ਇਹ ਗੱਲ ਨਹੀਂ ਤੁਸੀਂ ਕਿਸੇ ਨੂੰ ਕਹੀ ਵੀ ਯਾਰ ਇਹਨਾਂ ਨੂੰ ਵੀ ਰੱਖ ਦਿੱਤਾ ਹੈ।
ਹੂੰ ਹੂੰ ਜੀ ਹੂੰ ਜੀ ਜੀ ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਵੀ ਇੱਕ ਵਾਰੀ ਇਦਾਂ ਡਿਸਮਿਸ ਹੋਏ ਮੁਲਾਜ਼ਮ ਰੱਖੇ ਸੀ, ਉਹਨਾਂ ਨੇ ਵੀ ਇੱਕੋ ਨੋਟੀਫਿਕੇਸ਼ਨ ਕੱਢਿਆ ਸੀ ਵੀ ਜਿੰਨੇ ਡਿਸਮਿਸ ਮੁਲਾਜ਼ਮ ਸਾਰੇ ਬਹਾਲ ਕਰ ਦੋ, ਸਾਰੇ ਕਰ ਦੋ।
ਜੀ ਹੂੰ
ਤੇ ਦੂਜੀ ਗੱਲ ਇਹ ਹੈ ਕਿ ਮੈਂ ਗੱਲ ਕਰਦਾ ਇਸ ਮੁੱਦੇ ਤੇ ਆਨੇ ਪਏ ਆ ਆਪਾਂ ਘੁੰਮ ਕੇ ਕਿ ਬੰਦੇ ਜਿਹੜੇ ਜੇ ਉਲਝ ਗਏ ਨੇ ਜਾਂ ਗਲਤ ਰਾਹ ਤੇ ਪੈ ਗਏ ਨੇ, ਸਰਕਾਰ ਨੂੰ ਸਾਡੇ ਜਿੰਨੇ ਵੀ ਮੁਤਲਕਾ ਪਿੰਡਾਂ ਦੇ ਪ੍ਰਧਾਨ ਨੇ ਜਾਂ ਉਹਨਾਂ ਤੋਂ ਬਾਅਦ ਥਾਣਿਆਂ ਦੇ ਐਸਐਚਓ ਨੇ, ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਨਾਲ ਟੇਬਲ ਟਾਕ ਕਰਕੇ ਉਹਨਾਂ ਨੂੰ ਆਪਾਂ ਇੱਕ ਸਿੱਧੇ ਰਾਸਤੇ ਲਿਆਈਏ, ਨਾ ਕਿ ਆਪਾਂ ਪੁਲਿਸ ਦੀ ਬੱਲੇ ਬੱਲੇ ਖੱਟਣ ਚ ਜੀ ਅਸੀਂ ਚਿੱਟੇ 'ਚ ਪੰਜ ਗ੍ਰਾਮ ਫੜ ਲਿਆ ਜੀ, ਦਸ ਗ੍ਰਾਮ ਫੜ ਲਿਆ ਤੇ ਅੰਦਰ ਦੇ ਕੇ ਤੇ ਮੁੜ ਕੇ ਉਹਨਾਂ ਦੀ ਲਾਈਫ ਖਰਾਬ ਕਰਨ ਵਾਲੇ ਪਾਸੇ।
ਹੂੰ ਹੂੰ ਅੱਛਾ, ਮੈਂ ਤੁਸੀਂ ਗੱਲ ਕਰ ਰਹੇ ਸੀ, ਮੇਰੇ ਜ਼ਿਹਨ ਦੇ ਵਿੱਚ ਦੁਬਾਰਾ ਉਹ ਗੱਲ ਆਈ DIG ਭੁੱਲਰ ਵਾਲੀ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕਿ ਜੇ ਹੁਣ ਉਹਨਾਂ ਨੂੰ ਜ਼ਮਾਨਤ ਮਿਲੀ ਹੈ ਤੇ ਕੀ ਇਹਦਾ ਮਤਲਬ ਇਹ ਹੈ ਕਿ ਹੁਣ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ, ਹੁਣ ਤਾਂ ਬਾਹਰੋਂ ਆਪਣੀ ਪੈਰਵੀ ਕਰਨਗੇ?
ਹੂੰ ਨਹੀਂ ਜੀ, ਅਜੇ ਅਜੇ ਤਿੰਨ ਕੇਸ ਹੋਰ ਵੀ ਰਹਿੰਦੇ ਨੇ।
ਅੱਛਾ।
ਇੱਕ ਐਨਡੀਪੀਐਸ ਐਕਟ ਵੀ ਰਹਿੰਦਾ ਹੈ, ਕਰਪਸ਼ਨ ਦਾ ਵੀ ਰਹਿੰਦਾ ਤੇ ਹੋਰ ਵੀ ਰਹਿੰਦੇ ਨੇ ਕੇਸ ਜਿਹੜੇ ਰਹਿੰਦੇ ਨੇ, ਇਹ ਇਹਨਾਂ ਦੇ ਵਿੱਚ ਅਜੇ ਜ਼ਮਾਨਤ ਨਹੀਂ ਮਿਲੀ।
ਹੂੰ ਹੂੰ
ਇਹਨਾਂ ਦੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਫੇਰ ਹੀ ਬਾਹਰ ਆ ਸਕਦੇ ਨੇ।
ਹੂੰ
ਫੇਰ ਬਾਹਰ ਜ਼ਮਾਨਤ ਸਰਕਾਰ ਦਿੰਦੀ ਜਾਂ ਆਪਣੇ ਮੌਕੇ ਦੀ ਜਿਹੜੀ ਕੋਰਟ ਹੈ ਉਹ ਦਿੰਦੀ ਹੈ ਕਿ ਨਹੀਂ ਦਿੰਦੀ, ਉਸ ਤੋਂ ਬਾਅਦ ਹੀ ਇਹ ਤੇ ਦੱਸਿਆ ਜਾਏਗਾ ਨਾ, ਫੇਰ ਹੀ ਬਾਹਰ ਆ ਸਕਦੇ ਨੇ।
ਹੂੰ ਹੂੰ
ਅਜੇ ਤੇ ਜਿਹੜੇ ਜਿੱਦਾਂ ਕੇਸ ਦਰਜ ਨੇ ਉਹ ਇੱਕੋ ਦੀ ਜ਼ਮਾਨਤ ਹੋਈ, ਬਾਕੀਆਂ ਦੀ ਰਹਿੰਦੀ ਹੈ।
ਹੂੰ
ਤੇ ਖੈਰ CBI ਨੇ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਉਹਦੇ ਮੁਤਾਬਕ ਮੈਂ ਉਹੀ ਗੱਲ ਦੱਸਣਾ ਵੀ ਕੋਈ ਕਸਰ ਛੱਡਣਗੇ ਨਹੀਂ ਉਹ ਵੀ ਜਿਹੜਾ ਜਿਹਦੇ ਵਿੱਚ ਇਹਦਾ ਕੋਈ ਬਚਾਅ ਹੋਵੇ।
ਹੂੰ ਅੱਛਾ, ਮੈਂ ਇਹਦੇ ਨਾਲ ਜ਼ਿਕਰ ਕਰਨਾ ਚਾਹੁੰਦਾ ਗੁਆਂਢੀ ਮੁਲਕ ਦਾ, ਪਾਕਿਸਤਾਨ ਤੋਂ ਕਹਿੰਦੇ ਸਰਬਜੀਤ ਕੌਰ ਜਿਹੜੀ ਉੱਥੇ ਚੱਲ ਗਈ ਸੀ, ਉਹ ਕਹਿੰਦੇ ਵਾਪਸ ਆ ਰਹੀ ਹੈ, ਉਹ ਕਦੋਂ ਆ ਰਹੀ ਹੈ, ਇਹ ਕੀ ਖਬਰ ਹੈ ਜੀ?
ਮੈਂ ਕਿਹੜਾ ਉਹਦਾ ਰਿਸ਼ਤੇਦਾਰ ਜਮਾ ਦੇ ਨਾਲ ਲੱਗਾ, ਪਰ ਵਾਪਸ ਜ਼ਰੂਰ ਆ ਰਹੀ ਹੈ।
ਜੀ ਹਾਂ
ਵਧੀਆ ਕੀਤਾ ਹੈ ਗੁਆਂਢੀ ਮੁਲਕ ਨੇ, ਕਿਉਂਕਿ ਗੁਆਂਢੀ ਮੁਲਕ ਪੈਂਦਾ ਪਾਕਿਸਤਾਨ ਸਾਡਾ, ਕਦੇ ਵਿੱਚੇ ਬਾਗ ਹੋਈ ਗੱਲ ਵੀ ਵਿੱਚੇ ਵੱਟ ਬਣਾਈ ਇੱਕ, ਕਿਉਂਕਿ ਮੈਂ ਤਾਂ ਇਹ ਗੱਲ ਕਹਿਣਾ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ ਵੀ ਜਿਹੜੀ ਇੱਥੋਂ ਜਾ ਕੇ ਤੂੰ ਇੱਕ ਸਾਡੇ ਸਿੱਖ ਧਰਮ ਦਾ ਜਥਾ ਗਿਆ ਤੇ ਤੂੰ ਉਸ ਜਥੇ ਦੇ ਨਾਲ ਜਾ ਕੇ ਸਾਡੇ ਪੰਜਾਬ ਦੀ, ਸਾਡੇ ਪੰਜਾਬੀਅਤ ਦੀ ਜਾਂ ਆਪਾਂ ਕਹਿ ਦਈਏ ਸਿੱਖਾਂ ਦੀਆਂ ਜੋ ਧਾਰਮਿਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਉਸ ਔਰਤ ਨੇ, ਜਿਸ ਬਾਰੇ ਕਿ ਪਾਕਿਸਤਾਨ ਨੇ ਵਧੀਆ ਕੰਮ ਕੀਤਾ ਵੀ ਉਸ ਨੂੰ ਝੱਲਿਆ ਹੀ ਨਹੀਂ।
ਹੂੰ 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 ਜੀ ਜੀ ਹੂੰ ਜੀ ਜੀ ਹੂੰ
ਪਹਿਲਾਂ ਉਹਨਾਂ ਨੇ ਬੰਦ ਕੀਤੀ, ਉਹ ਬੰਦ ਕਰਕੇ ਹੁਣ ਇੰਡੀਆ ਨੂੰ ਦੇ ਰਹੇ ਨੇ।
ਜੀ
ਉਹ ਮੇਰੇ ਖਿਆਲ ਅੱਜ ਜਾਂ ਕੱਲ੍ਹ ਦੇ ਰਹੇ ਨੇ, ਮੈਂ ਸੁਣਿਆ ਸ਼ਾਇਦ ਅੱਜ ਦੇ ਰਹੇ, ਅੱਜ ਨਹੀਂ ਤਾਂ ਕੱਲ੍ਹ ਆ ਜਾਏਗੀ।
ਹੂੰ
ਤੇ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਤੇ ਸਾਡੇ ਇੰਡੀਆ ਗਵਰਨਮੈਂਟ ਨੂੰ ਵੀ ਕਿ ਜਿਹੜੀ ਜਨਾਨੀ ਜਾ ਕੇ ਉੱਥੇ ਪਾਕਿਸਤਾਨ ਰਹਿ ਤੇ ਖਰੇ ਪੰਜਾਬ ਦਾ ਜਾਂ ਸਾਡੇ ਮੁਲਕ ਦਾ ਕੀ ਕੀ ਜਸੂਸੀ ਉੱਥੇ ਕਰਕੇ ਆਈ ਹੋਵੇ।
ਹੂੰ
ਤੇ ਆਂਦਿਆਂ ਮੇਰੇ ਹਿਸਾਬ ਨਾਲ ਤੇ ਛੱਡਣ ਵਾਲੀ ਗੱਲ ਕੋਈ ਨਹੀਂ, ਸਰਕਾਰ ਵੈਸੇ ਛੱਡੇਗੀ।
ਅੱਛਾ, ਇਹ ਇਹ ਮੈਂ ਪੁੱਛਣਾ ਵੀ ਚਾਹੁੰਦਾ ਹਾਂ ਕਿ ਉਹ ਸਰਬਜੀਤ ਕੌਰ ਦੇ ਵਾਪਸ ਆਉਣ ਦੇ ਉੱਤੇ ਅਗਲਾ ਸਰਕਾਰੀ ਪ੍ਰੋਟੋਕਾਲ ਕੀ ਹੋਵੇਗਾ? ਕੀ ਸਰਬਜੀਤ ਕੌਰ ਨੂੰ ਨਾਰਮਲ ਲੋਕਾਂ ਵਾਂਗ ਰਹਿਣ ਦਿੱਤਾ ਜਾਊਗਾ ਜਾਂ ਫਿਰ ਉਹ ਅੰਡਰ ਕਸਟਡੀ ਰਹੂਗੀ?
ਫਿਲਹਾਲ ਤੇ ਪਹਿਲਾਂ ਸਰਕਾਰ ਇੰਡੀਆ ਦੇ ਵਿੱਚ ਆਉਣ ਤੋਂ ਉਸ ਤੋਂ ਬਾਅਦ ਹੀ ਅਗਲੀ ਗੱਲਬਾਤ ਹੋਏਗੀ ਨਾ।
ਹੂੰ ਹੂੰ
ਇੰਡੀਆ ਗਵਰਨਮੈਂਟ ਉਹਨੂੰ ਕੀ ਕਰਦੀ ਕੀ ਅਗਲਾ ਅਗਲੀ ਤਾਂ ਫਿਰ ਬਾਅਦ ਚ ਹੀ ਕਰੇਗਾ ਨਾ, ਕਿਉਂਕਿ ਇਹ ਤਾਂ ਸਰਕਾਰ ਨੇ ਦੇਖਣਾ ਵੀ ਹੁਣ ਇਹਦਾ ਕੀ ਫੈਸਲਾ ਲੈਣਾ ਹੈ, ਕੀ ਇਹਨੂੰ ਬੰਦ ਰੱਖਣੀ ਹੈ, ਬੰਦ ਕਰਨੀ ਹੈ ਕੀ।
ਜੀ। ਹੂੰ
ਤੇ ਉਹੀ ਗੱਲ ਫਿਰ ਦੇਸ਼ ਧਰੋਹੀ ਦਾ ਮੁਕੱਦਮਾ ਵੀ ਬਣਦਾ ਵੀ ਯਾਰ ਤੂੰ ਇੱਕ ਵਾਰੀ ਜਾ ਕੇ ਸਾਡੇ, ਸਾਨੂੰ ਕੀ ਪਤਾ ਸਾਡੇ ਮੁਲਕ ਦੀ ਕੀ ਕੀ ਸਿਕਿਉਰਿਟੀ ਉੱਥੇ ਦੇ ਕੇ ਆਈ, ਜਾਂ ਇਹਦੇ ਕੋਲ ਕੀ ਕੀ ਸਿਕਿਉਰਿਟੀ ਸੀ ਸਾਡੇ ਮੁਲਕ ਦੀ ਜਿਹੜੀ ਇਹਨੇ ਉੱਥੇ ਜਾਣਾ ਸੀ, ਜਿਹੜੀ ਕਿ ਬੜੇ ਤਰੀਕੇ ਨਾਲ ਜਾ ਕੇ ਜਥੇ ਦੇ ਵਿੱਚੋਂ ਫਿਰ ਉੱਥੋਂ ਖਿਸਕ ਗਈ।
ਹੂੰ ਹੂੰ ਹੂੰ
ਹੁਣ ਉਹ ਜਥੇ ਦੇ ਵਿੱਚ ਜੇ ਸੌ ਬੰਦਾ ਗਿਆ, ਹੁਣ ਸੌ ਬੰਦਾ ਸਾਰਿਆਂ ਦੀ ਕੱਲੇ ਕੱਲੇ ਦੀ ਰਾਖੀ ਤੇ ਕਰਨੋਂ ਗਿਆ ਨਹੀਂ, ਬੰਦਾ ਕਿਤੇ ਗਾਂਹ ਪਿਛਾਂ ਤੇ ਉੱਥੋਂ ਖਿਸਕ ਗਏ।
ਹੂੰ
ਇਹ ਕੰਮ ਇਹਨੇ ਕੀਤਾ ਜੋ ਨਿਹਾਇਤ ਨਿੰਦਣਯੋਗ ਹੈ, ਸਾਡੇ ਪੰਜਾਬ ਵਾਸਤੇ ਬਹੁਤ ਸ਼ਰਮ ਦੀ ਗੱਲ ਹੋਈ।
ਨਹੀਂ, ਉਹਨੇ ਤਾਂ ਭਵਿੱਖ ਤੇ ਵੀ ਸਵਾਲ ਖੜੇ ਕਰ ਦਿੱਤੇ। ਅਗਲੀ ਵਾਰ ਅਗਲੇ ਸਾਲ ਤੋਂ ਤਾਂ ਭਾਰਤ ਸਰਕਾਰ ਵੀ ਇਹ ਸੋਚੇਗੀ ਕਿ ਅਸੀਂ ਜਥਾ ਜਾਣ ਦੇਣਾ ਕਿ ਨਹੀਂ ਜਾਣ ਦੇਣਾ, ਉਦੋਂ ਫਿਰ ਵੱਖਰੀ ਕੰਟਰੋਵਰਸੀ ਖੜੀ ਹੋ ਜਾਊਗੀ।
ਬਿਲਕੁਲ ਜੀ, ਜਥਾ ਤੇ ਜਿਹੜਾ ਜਾਣਾ ਹੈ, ਚਲੋ ਜਥੇ ਦੇ ਵਿੱਚ ਇਨਕੁਆਰੀ ਸਭ ਕੋਲ ਰਹੀ, ਜਥੇ ਦੇ ਵਿੱਚ ਜਾਣ ਦੀ ਇੱਕ ਵੱਡੀ ਇਹ ਬੜੀ ਸਮੱਸਿਆ ਆ ਗਈ ਕਿ ਕੱਲੀ ਲੇਡੀ ਨੂੰ ਹੁਣ ਜਾਣ ਵਾਸਤੇ ਜਾਂ ਰੋਜ਼ ਜਾਣ ਵਾਸਤੇ ਇਹ ਵੀ ਇੱਕ ਸਵਾਲਾਂ ਦੇ ਘੇਰੇ ਚ ਗੱਲ ਆ ਜਾਂਦੀ ਹੈ ਵੀ ਕੱਲੀ ਲੇਡੀ ਨੂੰ ਜਥੇ ਦੇ ਨਾਲ ਜਾਣ ਹੀ ਨਹੀਂ ਦੇਣਗੇ।
ਹੂੰ ਜੀ ਜੀ ਹਾਲਾਂਕਿ ਐਸਜੀਪੀਸੀ ਨੇ ਤਾਂ ਐਲਾਨ ਕਰਤਾ ਕਿ ਨਹੀਂ, ਅਸੀਂ ਕੱਲੀ ਲੇਡੀ ਨੂੰ ਨਹੀਂ ਜਾਣ ਦਿਆਂਗੇ।
ਹਾਂ, ਕੱਲੀ ਲੇਡੀ ਵੀ ਕੱਲਾ ਬੰਦਾ ਵੀ ਨਹੀਂ ਜਾਣ ਦੇਣਗੇ ਮੇਰੇ ਹਿਸਾਬ ਨਾਲ, ਤੇ ਦੋਨਾਂ ਦਾ ਹੀ ਹੋ ਸਕਦਾ, ਕੋਈ ਵੀ ਹੋ ਸਕਦਾ ਇੱਥੇ, ਕੋਈ ਵੀ ਸਲਿੱਪ ਹੋ ਸਕਦਾ ਹੈ, ਇਹ ਕੋਈ ਜ਼ਿਆਦਾ ਨਹੀਂ ਗੱਲ ਵੀ।
ਹੂੰ ਹੂੰ ਇਹ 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 ਵੱਧ ਕਰਕੇ ਨਾ ਇੱਕ ਜਾਂ ਆਪ ਮੁਹਾਰੇ ਲਏ ਗਏ ਫੈਸਲੇ ਤੋਂ ਇਲਾਵਾ ਇੱਕ ਸਿਕਿਉਰਿਟੀ ਥ੍ਰੈਟ ਜ਼ਿਆਦਾ ਨਜ਼ਰ ਆ ਰਿਹਾ ਲੋਕਾਂ ਨੂੰ। ਤੁਹਾਨੂੰ ਵੀ ਐਂ ਲੱਗਦਾ ਕਿ ਉਹਦਾ ਉੱਥੇ ਜਾਣਾ ਜਾਂ ਉੱਥੇ ਰਹਿਣਾ ਇਹ ਭਾਰਤ ਵਾਸਤੇ ਕੋਈ ਸਿਕਿਉਰਿਟੀ ਥ੍ਰੈਟ ਹੋ ਸਕਦਾ? ਜਾਂ ਜਿਵੇਂ ਉਹ ਕਹਿੰਦੇ ਕਿ ਵਾਹਵਾ ਚਿਰ ਲੰਬੇ ਸਮੇਂ ਤੋਂ ਫੇਸਬੁੱਕ ਤੋਂ ਉਹਦੇ ਤਾਲੁਕ ਚ ਸੀ ਉਸ ਮੁੰਡੇ ਦੇ।
ਮੈਂ ਕਹਿੰਦਾ ਜੀ, ਮੈਂ ਮੈਂ ਕਹਿੰਦਾ ਜੀ ਸਾਰਾ ਕੁਝ ਹੀ ਜੋ ਕੁਝ ਹੈ ਬਿਲਕੁਲ ਮੰਨਣਯੋਗ ਹੈ। ਮੈਂ ਤਾਂ ਇੱਕੋ ਗੱਲ ਕਰਨਾ ਨਾ ਕਿ ਉੱਥੇ ਸਾਡੇ ਮੁਲਕ ਦੀ ਕੀ ਕੀ ਸਿਕਿਉਰਿਟੀ ਉਹ ਦੇ ਕੇ ਆਈ ਉੱਥੇ, ਕੀ ਕੀ ਸਾਡੇ ਮੁਲਕ ਦਾ ਕਿੱਥੋਂ ਇੰਨੀ ਦੇਰ ਦੀ ਉਹ ਰਹਿੰਦੀ ਸਾਡੇ ਮੁਲਕ 'ਚ, ਖਰੇ ਇਹੋ ਕੁਝ ਕਰਦੀ ਸੀ।
ਹੂੰ ਹੂੰ ਜੀ ਹੂੰ
ਈਵਨ ਕਿ ਪਿੰਡਾਂ ਦੇ ਵਿੱਚ ਤਾਂ ਇਹ ਵੀ ਪਤਾ ਲੱਗਾ ਵਾ ਕੰਮ ਹੀ ਸਾਰਾ ਚਿੱਟੇ ਦਾ ਕਰਦੀ ਸੀ, ਸਾਰਾ ਕੁਝ ਕਿੰਨਾ ਕੁਝ ਕਰਦੀ ਸੀ।
ਹੂੰ
ਇਹਦਾ ਮਤਲਬ ਜੇ ਉਹ ਕੰਮ ਕਰਦੀ ਰਹੀ ਤੇ ਉਹ ਸਮਾਨ ਤੇ ਪਾਕਿਸਤਾਨ ਤੋਂ ਇੱਧਰ ਆਉਂਦਾ ਹੈ।
ਹੂੰ
ਖਰੇ ਇਹਦੇ ਕਿੰਨੇ ਕੁ ਗੂੜੇ ਰਿਲੇਸ਼ਨ ਸੀ ਉਹਨਾਂ ਨਾਲ, ਕੀ ਕੁਛ ਸੀ, ਕਿਉਂਕਿ ਕਿਤੇ ਸਾਡੀ ਸਿਕਿਉਰਿਟੀ ਵੀ ਫੇਲ ਹੋ ਜਾਂਦੀ ਹੈ।
ਨਹੀਂ, ਜੇ ਜੇ ਚਿੱਟੇ ਵਾਲਾ ਕੇਸ ਸੱਚ ਹੈ ਫਿਰ ਪੰਜਾਬ ਪੁਲਿਸ ਵਾਸਤੇ ਤਾਂ ਇੱਕ ਨਵੀਂ ਤਿਆਰੀ ਹੈ ਕਿ ਹੁਣ ਉਹ ਇੱਧਰ ਆਊਗੀ ਤੇ ਫਿਰ ਉਹਦੇ ਤੋਂ ਇਨਵੈਸਟੀਗੇਸ਼ਨ ਵੀ ਹੋਊਗੀ।
ਬਿਲਕੁਲ ਬਿਲਕੁਲ ਕਰਨੀ ਚਾਹੀਦੀ, ਮੈਂ ਕਹਿੰਦਾ ਪੂਰੀ ਡੂੰਘਾਈ ਨਾਲ ਉਹਦੀ ਇਨਵੈਸਟੀਗੇਸ਼ਨ, ਜਿੱਦਾਂ ਕਹਿ ਦਈਏ ਵੀ ਵਾਲ ਦੀ ਖੱਲ ਵਾਲਾ ਕੰਮ ਹੁਣ ਕਰਨਾ ਚਾਹੀਦਾ, ਕਿਉਂਕਿ ਹੁਣ ਮੁਲਕ ਦੀ ਇੱਥੇ ਇੱਜ਼ਤ ਦਾ ਸਵਾਲ ਆ ਜਾਂਦਾ, ਕੋਈ ਛੋਟਾ ਜਿਹਾ ਸਵਾਲ ਨਹੀਂ ਹੈ।
ਹੂੰ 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 ਹੂੰ
ਇਸ ਔਰਤ ਨੇ ਕੀਤਾ ਬਹੁਤ ਘਿਨਾਉਣੀ ਹਰਕਤ ਕੀਤੀ ਹੈ।
ਹੂੰ
ਸਾਡੇ ਪੰਜਾਬੀਆਂ ਦਾ ਮਨੋਬਲ ਡਿੱਗਿਆ ਇੱਥੋਂ, ਫਿਰ ਸਾਡੇ ਪੰਜਾਬੀਆਂ ਦੇ ਬੀਬੀਆਂ ਦਾ ਬਹੁਤ ਮਨੋਬਲ ਡਿੱਗਣ ਦਾ ਇਸ ਔਰਤ ਨੇ ਕੀਤਾ ਜੋ ਨਿਹਾਇਤ ਨਿੰਦਣਯੋਗ ਹੈ।
ਹੂੰ ਹੂੰ ਹੂੰ
ਮੈਂ ਇਸ ਨਾਲ ਬਿਲਕੁਲ ਸਹਿਮਤ ਨਹੀਂ।
ਹੂੰ ਅੱਛਾ, ਮੈਂ ਅੰਤ ਵਿੱਚ ਨਾ ਪੁਲਿਸ ਪ੍ਰਸ਼ਾਸਨ ਬਾਰੇ ਗੱਲ ਕਰਨੀ ਚਾਹੁੰਦਾ। ਜਿਵੇਂ ਤੁਸੀਂ ਕਹਿੰਦੇ ਹੋ ਕਿ ਡੀਆਈਜੀਜ਼ ਪ੍ਰਮੋਟ ਹੋ ਚੁੱਕੇ ਨੇ ਜਾਂ ਹੋਰ ਅਹੁਦੇ ਪ੍ਰਮੋਟ ਕੀਤੇ ਜਾ ਚੁੱਕੇ ਆ, ਪਰ ਉਹਨਾਂ ਨੂੰ ਕਿਤੇ ਉਹਨਾਂ ਨੂੰ ਸਟੇਸ਼ਨ ਨਹੀਂ ਦਿੱਤਾ ਗਿਆ ਜਾਂ ਉਹਨਾਂ ਨੂੰ ਕਿਤੇ ਅਲਾਟ ਨਹੀਂ ਕੀਤਾ ਗਿਆ, ਕਿਤੇ ਲਗਾਇਆ ਨਹੀਂ ਗਿਆ। ਕੀ ਇਹ ਚੀਜ਼ਾਂ ਅਸਲ ਆ? ਮਤਲਬ ਜਿਹੜੇ ਜਿਵੇਂ ਆਪਾਂ ਅਮਨੀਤ ਕੌਂਡਲ ਦੀ ਗੱਲ ਕਰ ਰਹੇ ਸੀ ਜਾਂ ਬਾਕੀ ਡੀਆਈਜੀਜ਼ ਨੇ, ਕੀ ਉਹ ਅਜੇ ਵੀ ਆਪਣਾ ਸਟੇਸ਼ਨ ਉਡੀਕ ਰਹੇ ਆ ਕਿ ਉਹਨਾਂ ਨੂੰ ਕਿਤੇ ਤਾਇਨਾਤ ਨਹੀਂ ਕੀਤਾ?
ਹਾਂ, ਕੱਲੇ ਜਿਹੜੇ ਆਰਡਰਾਂ ਦੇ ਵਿੱਚ ਨਾ ਕੱਲੇ ਸਿਰਫ ਪ੍ਰਮੋਸ਼ਨ ਦੇ ਆਰਡਰ ਲਿਖੇ ਨੇ ਵੀ ਇਹ ਪ੍ਰਮੋਟ ਆ, DIG ਪ੍ਰਮੋਟ ਕੀਤਾ, ਇਹ ਆਈਜੀ ਪ੍ਰਮੋਟ ਕੀਤਾ, ਇਹ
ਨਹੀਂ, ਫਿਰ ਇਹਦਾ ਮਤਲਬ ਇਹ ਨਹੀਂ ਕਿ ਜੇ ਉਹ DIG ਪ੍ਰਮੋਟ ਨੇ ਤੇ ਉਹ ਆਪਣੇ ਆਪਣੇ ਸਟੇਸ਼ਨ 'ਚ ਹੀ ਕੰਮ ਕਰਨਗੇ, ਉਹ ਉੱਥੇ ਹੀ ਬਠਿੰਡੇ ਦੇ DIG
ਮੈਂ ਤੇ ਇਹੋ ਲਿਖਦਾ ਪਿਆ ਵੀ ਮੇਰੇ ਹਿਸਾਬ ਨਾਲ ਤੇ ਇਹ ਲੱਗਦਾ ਹੈ ਕਿ ਐਸਐਸਪੀ ਦੀ ਜਾਂ ਤੇ ਸਰਕਾਰ ਫਿਰ ਐਸਐਸਪੀ ਦੀ ਪੋਸਟ ਹੀ ਖਤਮ ਕਰ ਦੇ ਕਿ ਜੇ ਤੁਸੀਂ DIG ਹੁਣ ਐਸਐਸਪੀ ਦੀ ਪੋਸਟ ਤੇ ਬਣਾਣੇ, ਇਹਦਾ ਮਤਲਬ ਤੇ ਇਹ ਹੋ ਗਿਆ ਕਿ ਰੈਂਕ ਦੀ ਆਪਾਂ ਕਹਿ ਦਈਏ ਵੀ ਵੈਲਿਊ ਘਟ ਗਈ।
ਹੂੰ
ਕਿੱਥੇ DIG ਇੱਕ ਰੇਂਜ ਦਾ ਹੁੰਦਾ ਸੀ, ਇੱਕ ਰੇਂਜ ਦੇ ਵਿੱਚ ਮੈਨੂੰ ਯਾਦ ਹੈ ਵੀ ਜਲੰਧਰ ਰੇਂਜ 'ਚ ਇੱਕ DIG ਹੁੰਦਾ ਸੀ, ਕੈਂਟ DIG ਬੈਠਦੇ ਹੁੰਦਾ ਸੀ।
ਹੂੰ
ਕਿੰਨੇ ਜ਼ਿਲ੍ਹੇ ਸੀ? ਕਪੂਰਥਲਾ, ਨਵਾਂ ਸ਼ਹਿਰ, ਜਲੰਧਰ, ਹੁਸ਼ਿਆਰਪੁਰ, ਚਾਰ ਪੰਜ ਜ਼ਿਲ੍ਹੇ ਇਹਨਾਂ ਦੇ ਕੋਲ ਆਉਂਦੇ ਸੀ ਇੱਕ ਰੇਂਜ ਦੇ DIG ਕੋਲ।
ਹੂੰ
ਤੇ ਅੱਜ ਰੇਂਜ ਦਾ DIG, ਰੇਂਜ ਦੇ DIG ਨੂੰ ਇੱਕ ਜ਼ਿਲ੍ਹਾ ਹੀ ਦੇ ਛੱਡਿਆ, ਤੇ ਜਦ ਜ਼ਿਲ੍ਹਾ ਹੀ ਦੇਣਾ ਤੇ ਫਿਰ ਐਸਐਸਪੀ DIG, ਐਸਐਸਪੀ ਦੀ ਪੋਸਟ ਖਤਮ ਕਰਕੇ DIG ਉੱਥੇ ਲਾ ਦਿਓ, ਐਸਐਸਪੀ ਨੂੰ ਫਿਰ ਹੋਰ ਕਿਤਾਬਾਂ ਫੋਲਣ ਵਾਸਤੇ ਲਾ ਛੱਡੋ। ਇੰਨਾ ਨਾ ਪੰਜਾਬ ਦਾ ਕਰੋ ਕਿ ਤੁਸੀਂ ਬਿਲਕੁਲ ਹੀ ਸਾਡੇ ਸਤਿਆਨਾਸ਼ ਕਰੀ ਜਾਓ। ਇੱਕ ਐਸਐਸਪੀ ਉੱਤੇ ਇੱਕ DIG ਬਿਠਾ ਦਿਓ, ਕੋਈ ਗੱਲ ਹੋਈ?
ਹੂੰ
ਫਿਰ DIG ਹੋਇਆ ਕਿ ਐਸਐਸਪੀ ਕੌਣ ਵੱਡਾ ਉਹਨਾਂ ਨੂੰ?
ਨਹੀਂ, ਏਦਾਂ ਵੈਸੇ ਕਦੀ ਹੋਇਆ ਕਿ
ਹਾਂ, ਹੁਣ ਹੋ ਰਿਹਾ, ਹਾਂ ਹੁਣ ਹੋ ਰਿਹਾ।
ਪਹਿਲਾਂ ਨਹੀਂ ਹੋਇਆ?
ਪਹਿਲਾਂ ਕੋਈ ਨਾ, ਤੁਹਾਡੇ ਸਾਹਮਣੇ ਐਸਐਸਪੀ ਸਾਹਿਬ ਮਨੀਤ ਕੌਂਡਲ ਸਾਹਿਬ DIG ਪ੍ਰਮੋਟ ਹੋ ਗਏ ਨੇ। ਪ੍ਰਮੋਟ ਹੋਣ ਤੋਂ ਬਾਅਦ ਉੱਥੇ ਨਾ ਉਹਨਾਂ ਨੂੰ ਬਦਲਿਆ ਤੇ ਨਾ ਉੱਥੇ ਕੋਈ ਐਸਐਸਪੀ ਲਾਇਆ।
ਅੱਛਾ।
ਇਹ ਕੀ ਮਤਲਬ ਹੈ, ਸਰਕਾਰ ਕੀ ਚਾਹੁੰਦੀ ਹੈ ਇਸ ਇਸ ਤੋਂ ਸਰਕਾਰ ਇਹ ਚਾਹੁੰਦੀ ਹੈ ਵੀ ਸਾਡੇ ਪੁਲਿਸ ਅਫਸਰਾਂ ਦਾ ਵੀ ਮਨੋਬਲ ਡਿੱਗ ਰਿਹਾ, ਤੇ ਪੁਲਿਸ ਅਫਸਰਾਂ ਦਾ ਮਨੋਬਲ ਡਿੱਗਣ ਦਾ ਇਹ ਕਾਰਨ ਹੋ ਰਿਹਾ, ਉਹ ਤੁਸੀਂ ਸਾਰੇ ਦੇਖ ਹੀ ਰਹੇ ਹੋ ਸਾਰਾ ਕੁਝ ਕੀ ਹੋ ਰਿਹਾ ਪੁਲਿਸ ਨਾਲ।
ਹੂੰ ਹੂੰ ਠੀਕ ਹੈ, ਬਿਲਕੁਲ ਇਹ ਸਥਿਤੀਆਂ, ਪਰ ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।